ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਉਹਨਾਂ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਅਸੀਂ ਅਗਲੀ ਨੀਤੀ ਬਣਾਵਾਂਗੇ ਇਕੱਠੇ ਹੋ ਕੇ, ਤੇ ਅੱਜ ਉਹਨਾਂ ਨੇ ਘਰਾਂ ਵਾਪਸ ਚਾਲੇ ਪਾਣੇ ਵੜਾ ਸੀ।
ਕਿਸਾਨ ਅੰਦੋਲਨ ਜਿਹੜਾ ਉਹ ਇੱਕ ਵੱਖਰੀ ਕਿਸਮ ਦਾ ਰੂਪ ਧਾਰ ਗਿਆ ਔਰ ਬਲਿੰਦਰ ਜੀ, ਕਿਸਾਨ ਇਸ ਵਕਤ ਬਹੁਤ ਸਾਰੇ ਮੋਰਚਿਆਂ ਤੇ ਡਟੇ ਹੋਏ। ਉਹਨਾਂ ਰਾਜੇਵਾਲ ਹੋਣਾਂ ਨੇ ਵੀ ਇੱਕ ਜਿਹੜੀ ਆ ਉਹ ਵੱਡਾ ਇਕੱਠ ਸੱਦਿਆ ਹੋਇਆ ਸੀ। ਤਕਰੀਬਨ ਤਕਰੀਬਨ 12 ਮਹੀਨਿਆਂ ਤੋਂ ਖਰੜਾ ਸਰਕਾਰ ਲੈ ਕੇ ਬੈਠੀ ਹੈ। ਕੀ ਉਹ ਇੰਤਜ਼ਾਰ ਕਰਦੀ ਸੀ ਸਰਕਾਰ ਕਿ ਕਿਸਾਨ ਉੱਠ ਕੇ ਆਉਣਗੇ, ਉਹ ਇੱਕ ਧਰਨਾ ਲਾਉਣਗੇ, ਮੀਟਿੰਗ ਹੋਊਗੀ, ਫਿਰ ਉਹਦੇ 'ਚ ਅਸੀਂ ਕਵਾਂਗੇ ਜੀ ਅਸੀਂ ਤੁਹਾਨੂੰ ਉਹ ਖਰੜਾ ਦਿੰਨੇ ਆ? ਤਾਂ ਸਰਕਾਰ ਉਦਣ ਦੀ ਸੁੱਤੀ ਹੋਈ ਹੈ। ਹੁਣ ਜੋ ਕਹਿੰਦੇ ਆ ਕਿ ਅਸੀਂ ਜਿਹੜੇ ਸਟੇਕ ਹੋਲਡਰਸ ਨੇ, ਜਥੇਬੰਦੀਆਂ ਨੇ, ਕਿਸਾਨ ਨੇ, ਉਹਨਾਂ ਨੂੰ ਦਵਾਂਗੇ, ਤੇ ਇਸ ਸਾਲ ਤੁਸੀਂ ਕਿਸਾਨਾਂ ਖੇਤੀ ਦੇ ਵਿੱਚ ਇੱਕ ਦਿਨ ਬਹੁਤ ਮਹੱਤਵਪੂਰਨ ਹੁੰਦਾ, ਕਿਉਂ ਤੁਸੀਂ ਇੱਕ ਸਾਲ ਤੋਂ ਚੁੱਪ ਬੈਠੇ ਹੋਏ ਹੋ ਧਰਨੇ ਉਸ ਖਰੜੇ ਦੇ ਉੱਤੇ ਬੈਠੇ ਹੋਏ? ਜਾਂ ਤੇ ਚੋਣਾਂ ਦਾ ਇੰਤਜ਼ਾਰ ਕਰਦੀ ਪਈ ਹੈ ਸਰਕਾਰ ਕਿ ਜਿਹੜੀਆਂ ਸਾਡੀਆਂ ਚੋਣਾਂ ਆ ਰਹੀਆਂ ਨੇ, ਜ਼ਿਮਨੀ ਚੋਣਾਂ, ਉਦੋਂ ਕਰੀਏ ਐਲਾਨ, ਤੇ ਜਾਂ ਫਿਰ 27 ਤੱਕ ਖਿੱਚ ਧੂ ਕੇ ਲਿਜਾਣਗੇ ਕਿ ਜਿਹੜਾ 1000 ਰੁਪਈਆ ਬੀਬੀਆਂ ਨੂੰ ਦੇਣ ਦਾ ਐਲਾਨ ਕੀਤਾ ਸੀ ਉਸ ਬਾਰੇ ਸਰਕਾਰ ਦੇ ਮੂੰਹ ਵਿੱਚ ਘੁੰਗਣੀਆਂ ਪਈਆਂ ਹੋਈਆਂ ਨੇ, ਹਾਲੇ ਤੱਕ ਕਿਉਂ ਨਹੀਂ ਬੋਲਦੇ?
ਗੱਲ ਕਰਦੇ ਹਾਂ ਕਿਸਾਨਾਂ ਦੀ, ਜਿੱਥੇ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਉੱਥੇ ਅੰਮ੍ਰਿਤਸਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਵੜੈਚ ਸਾਹਿਬ। ਅੰਮ੍ਰਿਤਸਰ ਦੇ ਵਿੱਚ ਜਿੱਥੇ ਪ੍ਰਬੰਧਕ ਆਏ ਸੀਗੇ ਜ਼ਮੀਨ ਨੂੰ ਲੈ ਕੇ, ਪਰ ਝੜਪ ਹੋਈ ਹੈ ਕਿਸਾਨਾਂ ਦੀ। ਹਾਲਾਂਕਿ ਜਦੋਂ ਕਿਸਾਨਾਂ ਨੇ ਵਿਰੋਧ ਕੀਤਾ ਤਾਂ ਪ੍ਰਸ਼ਾਸਨ ਵਾਪਸ ਚਲਾ ਗਿਆ।
ਪ੍ਰਸ਼ਾਸਨ ਨੇ ਠੀਕ ਕੀਤਾ ਉੱਥੇ, ਕਿਉਂਕਿ ਲੋਕਾਂ ਦਾ ਜਿਹੜਾ ਰੋਹ ਹੈ, ਇਹ ਪਿੰਡ ਪੰਡੋਰੀ ਵੜੈਚਾਂ ਹੈ ਅੰਮ੍ਰਿਤਸਰ ਦੇ ਵਿੱਚ, ਉੱਥੇ ਮਸਲਾ ਸਿਰਫ 6-7 ਕਿੱਲਿਆਂ ਦਾ ਹੀ ਹੈ। ਸਰਕਾਰ ਨੂੰ ਚਾਹੀਦਾ ਇਸ ਗੱਲ ਦਾ ਕਿ ਚੰਗੀ ਤਰ੍ਹਾਂ ਸਰਵੇ ਕਰਾਏ। ਸਾਨੂੰ ਤਾਂ ਇਹ ਪਤਾ ਲੱਗਿਆ ਜਿਹੜੀ ਆ ਪਟਿਆਲੇ ਦੇ ਵਿੱਚੋਂ ਨਾਰਦਰਨ ਬਾਈਪਾਸ ਕੱਢਿਆ ਜਾ ਰਿਹਾ ਸਰਹੰਦ ਰੋਡ ਤੋਂ ਲੈ ਕੇ ਸੰਗਰੂਰ ਰੋਡ ਤੇ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਗਰੁੱਪ ਐਡੀਟਰ ਅਮਰਜੀਤ ਸਿੰਘ ਜੀ ਵੜੈਚ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਲਵਿੰਦਰ ਜੀ, ਤੁਹਾਨੂੰ ਵੀ ਤੇ ਸਾਡੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਤੇ ਦਰਸ਼ਕਾਂ ਨੂੰ ਜੀ ਆਇਆਂ ਵੀ ਇਸ ਪ੍ਰੋਗਰਾਮ ਦੇ ਵਿੱਚ ਜੀ।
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 ਸੋ ਸ਼ੁਰੂਆਤ ਕਰਦੇ ਹਾਂ ਚੰਡੀਗੜ੍ਹ ਦੇ ਵਿੱਚ BKU Ugrahan ਲੈ ਕੇ, ਜੋ 5 ਦਿਨ ਦੇ ਧਰਨੇ ਦੇ ਉੱਤੇ ਬੈਠੇ ਹੋਏ ਸੀ, ਉਹਨਾਂ ਵੱਲੋਂ ਮੋਰਚਾ ਲਗਾਇਆ ਗਿਆ ਸੀ ਆਪਣੀ ਮੰਗਾਂ ਨੂੰ ਲੈ ਕੇ, ਤੇ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਉਹਨਾਂ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਅਸੀਂ ਅਗਲੀ ਨੀਤੀ ਬਣਾਵਾਂਗੇ ਇਕੱਠੇ ਹੋ ਕੇ, ਤੇ ਅੱਜ ਉਹਨਾਂ ਨੇ ਘਰਾਂ ਵਾਪਸ ਚਾਲੇ ਪਾਣੇ ਵੜੈਚ ਸਾਹਿਬ।
ਦੇਖੋ, ਕਿਸਾਨ ਅੰਦੋਲਨ ਜਿਹੜਾ ਉਹ ਇੱਕ ਵੱਖਰੀ ਕਿਸਮ ਦਾ ਰੂਪ ਧਾਰ ਗਿਆ। ਔਰ ਬਲਿੰਦਰ ਜੀ, ਕਿਸਾਨ ਇਸ ਵਕਤ ਬਹੁਤ ਸਾਰੇ ਮੋਰਚਿਆਂ ਤੇ ਡਟੇ ਹੋਏ ਆ ਔਰ ਜਿਹੜੀਆਂ ਉੱਥੇ ਮੰਗਾਂ ਮੰਨੀਆਂ ਗਈਆਂ ਸਰਕਾਰ ਵੱਲੋਂ, ਉਹਦੇ ਨਾਲ ਨਾਲ ਤੁਸੀਂ ਵੇਖੋ ਵੀ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਮੋਰਚਾ ਲੱਗਿਆ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ, ਔਰ ਨਾਲ ਦੀ ਨਾਲ ਇੱਕ ਇਹ ਮੋਰਚਾ ਸੀ ਔਰ ਇਹਦੇ ਨਾਲ ਦੀ ਨਾਲ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਮਾਫ ਕਰਨਾ, ਰਾਜੇਵਾਲ ਹੋਣਾਂ ਨੇ ਵੀ ਇੱਕ ਜਿਹੜੀ ਆ ਉਹ ਵੱਡਾ ਇਕੱਠ ਸੱਦਿਆ ਹੋਇਆ ਸੀ।
ਜੀ। ਜੀ।
ਇਹਦੇ ਨਾਲ ਨਾਲ ਤੀਸਰੀ ਜਿਹੜੀ ਇਹ ਆ ਕਿ ਬਹੁਤ ਕਿਸਾਨ ਜ਼ਮੀਨਾਂ ਦੇ ਅਕਵਾਇਰ ਕਰਨ ਨੂੰ ਲੈ ਕੇ ਵੱਡੇ ਮੋਰਚੇ ਜਿਹੜੇ ਆ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਚੱਲਦੇ ਪਏ ਆ। ਸੋ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਇਹ ਮੋਰਚਾ BKU Ugrahan ਏਕਤਾ ਗਰੁੱਪ ਨੇ ਲਾਇਆ ਸੀ, ਇਹ ਮੰਗਾਂ ਲੈ ਕੇ ਗਏ ਸੀ। ਤੁਹਾਨੂੰ ਯਾਦ ਹੋਣਾ ਕਿ ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਸਰਕਾਰ ਮੰਨਦੀ ਰਹੀ ਹੈ ਮੰਗਾਂ, ਫਿਰ ਕਿਸਾਨਾਂ ਨੂੰ ਦੁਬਾਰੇ ਯੂਨੀਅਨਸ ਨੂੰ ਉੱਠ ਕੇ ਜਾਣਾ ਪੈਂਦਾ। ਤੇ ਹੁਣ ਵੀ ਜਿਹੜੀ ਕੱਲ੍ਹ ਮੀਟਿੰਗ ਹੋਈ ਹੈ ਮੁੱਖ ਮੰਤਰੀ ਸਾਹਿਬ ਨਾਲ, ਜਿਹਦੇ ਵਿੱਚ ਸਾਰੇ ਆਫੀਸਰ ਸਾਹਿਬਾਨ ਸੀਗੇ ਔਰ ਭਾਰਤੀ ਕਿਸਾਨ ਯੂਨੀਅਨ ਦੇ ਨਾਲ ਬਾਕੀ ਲੀਡਰ ਜਿਹੜੇ ਸ਼ਾਮਲ ਹੋਏ, ਗੱਲਬਾਤ ਹੋਈ ਉੱਥੇ। ਹਾਲਾਂਕਿ ਚੰਗੀ ਗੱਲ ਆ ਕਿ ਸ਼ਾਮ ਨੂੰ ਕੱਲ੍ਹ ਵਧੀਆ ਖਬਰ ਆਈ ਔਰ ਅੱਜ ਵੀ ਯੂਨੀਅਨ ਨੇ ਪ੍ਰੈਸ ਨੋਟ ਵੀ ਇਸ਼ੂ ਕੀਤਾ ਕਿ ਅੱਜ ਉਹਨਾਂ ਨੇ ਧਰਨਾ ਜਿਹੜਾ ਸਮਾਪਤ ਕਰ ਦਿੱਤਾ। ਵੱਡੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ, ਬਜ਼ੁਰਗ, ਸਾਡੀਆਂ ਬੀਬੀਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਦੇਖੋ, ਇਹ ਜਿਹੜੇ ਕਿਸਾਨਾਂ ਦੇ ਮੁਜ਼ਾਹਰੇ ਹੋ ਰਹੇ ਆ, ਇਹ ਉਦਾਸੀਨਤਾ ਪੈਦਾ ਕਰ ਰਹੇ ਆ ਕਿ ਜਿਹੜਾ ਕਿਸਾਨ ਭਾਵੇਂ ਉਹ ਆਪਣੇ ਵਾਸਤੇ ਹੀ ਜਿਹੜਾ ਉਹ ਕੰਮ ਕਰਦਾ ਕਿ ਉਹਦੇ ਤੋਂ ਚਾਰ ਉਹਨੂੰ ਪੈਸੇ ਬਚਦੇ ਆ, ਉਹਦੇ ਪਰਿਵਾਰ ਉਹਦਾ ਚੱਲਦਾ, ਪਰ ਜਿਹੜਾ ਉਹ ਅਨਾਜ ਪੈਦਾ ਕਰਦਾ ਉਹ ਤੇ ਬਲਵਿੰਦਰ ਜੀ ਲੋਕਾਂ ਕੋਲੇ ਜਾਂਦਾ ਨਾ।
ਜੀ।
ਜੇ ਕਿਸਾਨ ਅਨਾਜ ਨਾ ਪੈਦਾ ਕਰੇ, ਅਸੀਂ ਇਹ ਨਹੀਂ ਕਹਿੰਦੇ ਕਿ ਧਮਕੀ ਵਾਲੀ ਗੱਲ ਨਹੀਂ, ਮੰਨ ਲਓ ਕਿਸਾਨ ਅਨਾਜ ਨਹੀਂ ਪੈਦਾ ਕਰਦਾ ਤਾਂ ਫਿਰ ਬਾਕੀ ਵਸੋਂ ਜਿਹੜੀ ਆ ਉਹ ਕਣਕ, ਝੋਨਾ, ਸਬਜ਼ੀਆਂ, ਦੁੱਧ ਕਿੱਥੋਂ ਪ੍ਰਾਪਤ ਕਰੂਗੀ?
ਜੀ।
ਯੂਕਰੇਨ ਦੇ ਵਿੱਚ ਤੁਸੀਂ ਦੇਖਿਆ ਲੜਾਈ ਹੋਈ ਆ, ਪੂਰੇ ਵਿਸ਼ਵ ਦੇ ਵਿੱਚ ਕਣਕ ਮਹਿੰਗੀ ਹੋ ਗਈ ਆ। ਭਾਰਤ ਨੇ ਵੀ ਕਣਕ ਦੇ ਉੱਤੇ ਜਿਹੜਾ ਉਹ ਬਰਾਮਦ ਦੇ ਉੱਤੇ ਪਾਬੰਦੀ ਲਾ ਦਿੱਤੀ ਸੀਗੀ ਕਿਉਂਕਿ ਅਗਲੇ ਸਮੇਂ ਦੇ ਵਿੱਚ ਰੇਟ ਵਧਣ ਵਾਲੇ ਆ।
ਜੀ,
ਹੁਣ ਜਿਹੜੀ ਕੱਲ੍ਹ ਮੀਟਿੰਗ ਹੋਈ ਉਹਦੇ ਵਿੱਚ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਉਹ ਕਈ ਮੰਗਾਂ ਨੇ ਉਹਨਾਂ ਦੀਆਂ। ਉਹਦੇ ਵਿੱਚ ਪਹਿਲੀ ਮੰਗ ਤੇ ਇਹ ਸੀ ਕਿ ਜਿਹੜੇ ਕਿਸਾਨਾਂ ਨੇ ਲੈਂਡ ਮਾਰਗੇਜ ਬੈਂਕ ਤੋਂ ਕਰਜ਼ੇ ਲਏ ਆ ਔਰ ਲੰਮਾ ਸਮਾਂ ਹੋ ਗਿਆ ਉਹ ਕਰਜ਼ੇ ਵਾਪਸ ਨਹੀਂ ਕਰ ਸਕਦੇ, ਔਰ ਕਿਸਾਨ ਕਹਿੰਦੇ ਆ ਕਿ ਜੇ ਸਰਕਾਰਾਂ ਉਦਯੋਗਪਤੀਆਂ ਦੀਆਂ ਵੱਡੀਆਂ ਵੱਡੀਆਂ ਦੇਣਦਾਰੀਆਂ ਜਿਹੜੀਆਂ ਨੇ ਉਹ ਸਮਾਪਤ ਕਰ ਦਿੰਦੀ ਆ ਤਾਂ ਕਿਸਾਨ ਵਿਚਾਰਾ ਕਿਉਂ ਨਹੀਂ, ਜਿਹਦੇ ਕੋਲ ਨਿਗੂਣਾ ਜਿਹਾ, ਕਿਸੇ ਕੋਲੇ 2 ਲੱਖ ਦਾ ਕਰਜ਼ਾ, ਕਿਸੇ ਕੋਲੇ 2.5 ਲੱਖ ਦਾ, ਕਿਸੇ ਕੋਲ 3 ਲੱਖ ਦਾ, ਉਹ ਯਕਮੁਸ਼ਤ, ਜਿਹਨੂੰ OTS ਕਹਿੰਦੇ ਆ, ਵਨ ਟਾਈਮ ਸੈਟਲਮੈਂਟ, ਇਹਦੇ ਲਈ ਸਰਕਾਰ ਮੰਨ ਗਈ ਹੈ ਔਰ ਉਹਦੇ ਲਈ ਮਕੈਨਿਜ਼ਮ ਤਿਆਰ ਕੀਤਾ ਜਾਏਗਾ ਔਰ ਉਹਨਾਂ ਨੇ ਕਿਹਾ ਕਿ 30 ਸਤੰਬਰ ਤੱਕ ਇਹ ਜਿਹੜਾ ਮਕੈਨਿਜ਼ਮ ਤਿਆਰ ਕਰਕੇ ਕਿਸਾਨਾਂ ਨੂੰ ਦਿੱਤਾ ਜਾਵੇਗਾ। ਇਹਦੇ ਨਾਲ ਨਾਲ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਆ, ਗਰੀਬ ਮਜ਼ਦੂਰ ਖਾਸ ਤੌਰ ਤੇ, ਉਹਨਾਂ ਨੂੰ 6-6 ਮਰਲਿਆਂ ਦੇ ਪਲਾਟ ਦਿੱਤੇ ਸੀ, ਉਹਨਾਂ ਦੀ ਹਾਲੇ ਤੱਕ ਉਹਨਾਂ ਨੂੰ ਮਾਲਕੀ ਨਹੀਂ ਮਿਲੀ। ਇਹਦੇ ਨਾਲ ਨਾਲ ਲਾਲ ਡੋਰਾ, ਜਿਹਨੂੰ ਲਾਲ ਲਕੀਰ ਕਹਿੰਦੇ ਆ, ਲਾਲ ਲਕੀਰ ਉਹ ਹੁੰਦੀ ਆ ਜਿਹੜੇ ਸਾਡੇ ਪਿੰਡ ਹੁੰਦੇ ਨੇ, ਜਿਹੜੀ ਪਿੰਡਾਂ ਦੀ ਹਦੂਦ ਹੁੰਦੀ ਹੈ, ਜਿੱਥੋਂ ਜਿੱਥੋਂ ਸਾਡੀ ਫਿਰਨੀ ਨਿਕਲਦੀ ਹੈ, ਫਿਰਨੀ ਦੇ ਬਾਹਰਲੇ ਪਾਸੇ ਜਿਹੜੀ ਜ਼ਮੀਨ ਹੁੰਦੀ ਹੈ ਉਹ ਤਾਂ ਆ ਜਾਂਦੀ ਹੈ ਜਮ੍ਹਾਂਬੰਦੀ 'ਚ ਜਾਂ ਸਾਡੇ ਸ਼ਿਜਰੇ 'ਚ ਆ ਜਾਂਦੀ ਆ, ਉਹਦੇ ਇੰਤਕਾਲ ਵੀ ਮਿਲ ਜਾਂਦੇ ਆ, ਉਹਦੇ ਤੁਹਾਨੂੰ ਖਸਰਾ ਨੰਬਰ ਵੀ ਮਿਲ ਜਾਂਦਾ, ਪਲਾਟ ਨੰਬਰ, ਉਹਦੀ ਸਾਰੀ ਕੁਝ ਮਿਲ ਜਾਂਦਾ। ਪਰ ਜਿਹੜਾ ਲਾਲ ਡੋਰੇ ਦੇ ਅੰਦਰ ਜ਼ਮੀਨ ਹੁੰਦੀ ਹੈ, ਉਹ ਜਿਹੜਾ ਵਿਅਕਤੀ ਜਿੱਥੇ ਜਿਹੜੀ ਥਾਂ ਤੇ ਬੈਠਾ ਉਹ ਕਾਬਜ਼ ਸਮਝਿਆ ਜਾਂਦਾ। ਲੇਕਿਨ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ, ਕੇਂਦਰ ਸਰਕਾਰ ਨੇ ਇੱਕ ਪ੍ਰੋਜੈਕਟ ਲਿਆਂਦਾ ਸੀ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਆ, ਗਰੀਬ ਗੁਰਬੇ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਪਰ ਉਹ ਕੋਈ ਨਾ ਕੋਈ ਕੰਮ ਕਰਜ਼ਾ ਲੈ ਕੇ ਕਰਨਾ ਚਾਹੁੰਦੇ ਆ ਤੇ ਬੈਂਕ ਉਹਨਾਂ ਨੂੰ ਕਰਜ਼ਾ ਦਿੰਦੇ ਨਹੀਂ ਕਿਉਂਕਿ ਉਹਨਾਂ ਕੋਲੇ ਕੋਈ ਜਾਇਦਾਦ ਗਿਰਵੀ ਰੱਖਣ ਨੂੰ ਨਹੀਂ ਹੁੰਦੀ। ਸੋ ਕੇਂਦਰ ਸਰਕਾਰ ਨੇ ਪ੍ਰੋਜੈਕਟ ਬਣਾ ਕੇ ਲਿਆਂਦਾ ਸੀ ਕਿ ਜਿਹੜੀ ਜ਼ਮੀਨ ਤੇ ਮੈਂ ਪਿੰਡ ਵਿੱਚ ਬੈਠਾ ਉਹਦੇ ਉੱਤੇ ਮੇਰਾ ਮਾਲਕੀ ਹੱਕ ਹੋ ਜਾਏਗਾ, ਥੋੜ੍ਹੇ ਜਿਹੇ ਖਰਚਾ ਕਰਕੇ ਤੁਸੀਂ ਉਹਦਾ ਇੰਤਕਾਲ ਦਾ ਉਹ ਰਜਿਸਟਰੀ ਸਰਕਾਰ ਤੁਹਾਡੇ ਨਾਂ ਕਰ ਦੇਗੀ, ਤੁਸੀਂ ਬੈਂਕ ਕੋਲੇ ਉਹਨੂੰ ਗਿਰਵੀ ਰੱਖ ਕੇ ਕੋਈ ਛੋਟਾ ਮੋਟਾ ਕਰਜ਼ਾ ਲੈ ਕੇ ਅੱਗੇ ਕੰਮ ਸ਼ੁਰੂ ਕਰ ਸਕਦੇ ਹੋ। ਪਰ ਹੋਇਆ ਕੀ ਹੈ ਕਿ ਹਾਲਾਂਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਇਹ ਕੰਮ ਹੋ ਚੁੱਕਿਆ ਆ, ਪਰ ਹਾਲੇ ਵੀ ਬਹੁਤ ਸਾਰਾ, ਕਿਉਂਕਿ ਰੋਪੜ ਤੋਂ ਐਜ਼ ਏ ਪਾਇਲਟ ਪ੍ਰੋਜੈਕਟ ਸ਼ੁਰੂ ਹੋਇਆ ਸੀ ਇਹ, ਪਰ ਹਾਲੇ ਸਾਰੇ ਥਾਵਾਂ ਤੇ ਨਹੀਂ ਹੋਇਆ। ਇਹਦੇ ਲਈ ਵੀ ਸਰਕਾਰ ਮੰਨੀ ਆ। ਦੂਸਰਾ, ਉਹਨਾਂ ਨੇ ਮੰਨਿਆ ਕਿ ਇਹ ਸਾਰੀਆਂ ਮੰਗਾਂ ਜਿਹੜੀਆਂ ਨੇ, ਇਹ ਬਲਵਿੰਦਰ ਜੀ 30 ਸਤੰਬਰ ਤੱਕ ਮੰਨਣ ਦੀ ਗੱਲ ਕੀਤੀ ਆ। ਹੁਣ 30 ਸਤੰਬਰ ਦੇ ਵਿੱਚ ਦਿਨ ਕਿੰਨੇ ਰਹਿ ਗਏ ਆ? 24 ਦਿਨ। 6 ਅੱਜ ਹੈ, ਅੱਜ ਵੀ ਗਈ। ਕੀ ਸਰਕਾਰ ਇਹਨਾਂ ਦਿਨਾਂ ਦੇ ਵਿੱਚ ਮੰਨਦੀ ਹੈ ਇਹ ਗੱਲਾਂ? ਨਹੀਂ ਤੇ ਉਹਨਾਂ ਨੇ ਅੱਜ ਪ੍ਰੈਸ ਨੋਟ ਜਾਰੀ ਕੀਤਾ, ਮੇਰੇ ਕੋਲੇ ਵੀ ਹੁਣੇ ਉਹ ਪ੍ਰੈਸ ਨੋਟ ਆਇਆ, ਔਰ ਉਹਨਾਂ ਕਿਹਾ ਕਿ ਜੇ ਸਰਕਾਰ ਨੇ ਭਰੋਸਾ ਦੇਣ ਤੋਂ ਬਾਅਦ 30 ਸਤੰਬਰ ਤੱਕ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਇਸ ਮੋਰਚੇ ਨਾਲੋਂ ਵੀ ਵੱਡਾ ਸੰਘਰਸ਼ ਸ਼ੁਰੂ ਕਰਾਂਗੇ। ਅੱਜ ਦੇ ਪ੍ਰੈਸ ਨੋਟ ਵਿੱਚ ਉਹਨਾਂ ਨੇ ਲਿਖਿਆ
ਜੀ।
ਔਰ ਸਭ ਤੋਂ ਵੱਡੀ ਜਿਹੜੀ ਗੱਲ ਸੀ ਉਹ ਇਹ ਹੈ ਕਿ ਕੱਲ ਸਰਕਾਰ ਮੰਨੀ ਹੈ ਕਿ ਉਹਨਾਂ ਕੋਲੇ ਜਿਹੜਾ 11 ਮੈਂਬਰੀ ਪੈਨਲ ਸੀ, ਉਹਨਾਂ ਨੇ ਖੇਤੀ ਨੀਤੀ ਦਾ ਖਰੜਾ ਉਹਨਾਂ ਨੂੰ ਦੇ ਦਿੱਤਾ ਹੋਇਆ ਸੀ ਪਿਛਲੇ ਸਾਲ ਅਕਤੂਬਰ ਦੇ ਵਿੱਚ।
ਤੁਹਾਨੂੰ ਯਾਦ ਹੋਣਾ, ਜਦੋਂ Bhagwant Mann ਸਰਕਾਰ ਆਈ ਸੀ 2022 ਦੇ ਵਿੱਚ, ਤਾਂ ਇਹਨਾਂ ਨੇ ਉਸ ਵਕਤ ਵਾਅਦਾ ਕੀਤਾ ਸੀ ਕਿ 31 ਮਾਰਚ 2023 ਤੱਕ ਨਵੀਂ ਖੇਤੀ ਨੀਤੀ ਪੰਜਾਬ ਵਾਸਤੇ ਅਸੀਂ ਲੈ ਕੇ ਆਵਾਂਗੇ। ਪਰ ਉਹ 23 ਵੀ ਲੰਘ ਗਿਆ ਤੇ 23 ਲੰਘਦਾ ਲੰਘਦਾ ਹੁਣ 24 ਦਾ ਮਾਰਚ ਵੀ ਲੰਘ ਗਿਆ ਤੇ ਹੁਣ ਆ ਗਈ ਸਤੰਬਰ, ਔਰ ਉਸ ਨੀਤੀ ਦਾ ਖਰੜਾ ਸਰਕਾਰ ਕੋਲੇ ਅਕਤੂਬਰ ਦਾ ਆਇਆ ਹੋਇਆ, ਪਿਛਲੇ ਸਾਲ 10 ਅਕਤੂਬਰ ਦਾ। ਤੁਸੀਂ ਦੇਖੋ, ਜਿਹੜੇ ਅੱਜ 9ਵਾਂ ਮਹੀਨਾ ਸ਼ੁਰੂ ਹੋ ਗਿਆ, 8 ਮਹੀਨੇ ਇਸ ਸਾਲ ਦੇ ਔਰ 4 ਮਹੀਨੇ ਪਿਛਲੇ ਸਾਲ ਦੇ, ਤਕਰੀਬਨ ਤਕਰੀਬਨ 12 ਮਹੀਨਿਆਂ ਤੋਂ ਖਰੜਾ ਸਰਕਾਰ ਲੈ ਕੇ ਬੈਠੀ ਹੈ। ਕੀ ਉਹ ਇੰਤਜ਼ਾਰ ਕਰਦੀ ਸੀ ਸਰਕਾਰ ਕਿ ਕਿਸਾਨ ਉੱਠ ਕੇ ਆਉਣਗੇ, ਉਹ ਇੱਕ ਧਰਨਾ ਲਾਉਣਗੇ, ਮੀਟਿੰਗ ਹੋਊਗੀ, ਫਿਰ ਉਹਦੇ 'ਚ ਅਸੀਂ ਕਵਾਂਗੇ ਜੀ ਅਸੀਂ ਤੁਹਾਨੂੰ ਉਹ ਖਰੜਾ ਦਿੰਨੇ ਆ? ਤਾਂ ਸਰਕਾਰ ਉਦਣ ਦੀ ਸੁੱਤੀ ਹੋਈ ਹੈ ਕਿ ਉਹ ਕਿਸਾਨ ਜਥੇਬੰਦੀਆਂ ਨੂੰ ਸਰਕਾਰ ਨੇ ਉਹ ਖਰੜਾ ਕਿਉਂ ਨਹੀਂ ਭੇਜਿਆ? ਹੁਣ ਜੋ ਕਹਿੰਦੇ ਆ ਕਿ ਅਸੀਂ ਜਿਹੜੇ ਸਟੇਕ ਹੋਲਡਰਸ ਨੇ, ਜਥੇਬੰਦੀਆਂ ਨੇ, ਕਿਸਾਨ ਨੇ, ਉਹਨਾਂ ਨੂੰ ਦਵਾਂਗੇ, ਤੇ ਇਸ ਸਾਲ ਤੁਸੀਂ ਕਿਸਾਨਾਂ ਖੇਤੀ ਦੇ ਵਿੱਚ ਇੱਕ ਦਿਨ ਬਹੁਤ ਮਹੱਤਵਪੂਰਨ ਹੁੰਦਾ, ਕਿਉਂ ਤੁਸੀਂ ਇੱਕ ਸਾਲ ਤੋਂ ਚੁੱਪ ਬੈਠੇ ਹੋਏ ਹੋ ਧਰਨੇ ਉਸ ਖਰੜੇ ਦੇ ਉੱਤੇ ਬੈਠੇ ਹੋਏ? ਹੁਣ ਕੀ ਹੋਏਗਾ? ਇਹ ਕੁਝ ਨਹੀਂ ਹੋਣਾ। 30 ਸਤੰਬਰ ਤੱਕ ਖਰੜਾ ਜਾਏਗਾ, ਫਿਰ ਉਹ ਜਥੇਬੰਦੀਆਂ ਆਪਣਾ ਬਿਆਨ ਦੇਣਗੀਆਂ, ਫਿਰ ਉਹਦੇ ਉੱਤੇ ਕੋਈ ਕਮੇਟੀ ਬੈਠੇਗੀ। ਸੋ ਮੰਨ ਕੇ ਚੱਲੋ ਕਿ ਇਸ ਖਰੜੇ ਦੇ ਉੱਤੇ ਸਰਕਾਰ ਫਾਈਨਲ ਡਿਸੀਜਨ ਲੈਂਦਿਆਂ ਲੈਂਦਿਆਂ ਹੋ ਸਕਦਾ ਜਾਂ ਤੇ ਚੋਣਾਂ ਦਾ ਇੰਤਜ਼ਾਰ ਕਰਦੀ ਪਈ ਹੈ ਸਰਕਾਰ ਕਿ ਜਿਹੜੀਆਂ ਸਾਡੀਆਂ ਚੋਣਾਂ ਆ ਰਹੀਆਂ ਨੇ, ਜ਼ਿਮਨੀ ਚੋਣਾਂ, ਉਦੋਂ ਕਰੀਏ ਐਲਾਨ, ਤੇ ਜਾਂ ਫਿਰ 27 ਤੱਕ ਖਿੱਚ ਧੂ ਕੇ ਲਿਜਾਣਗੇ। ਜਿਵੇਂ ਕਿ ਇਹ ਸ਼ੱਕ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਜਿਹੜਾ 1000 ਰੁਪਈਆ ਬੀਬੀਆਂ ਨੂੰ ਦੇਣ ਦਾ ਐਲਾਨ ਕੀਤਾ ਸੀ, ਉਸ ਬਾਰੇ ਸਰਕਾਰ ਦੇ ਮੂੰਹ ਵਿੱਚ ਘੁੰਗਣੀਆਂ ਪਈਆਂ ਹੋਈਆਂ ਨੇ, ਹਾਲੇ ਤੱਕ ਕਿਉਂ ਨਹੀਂ ਬੋਲਦੇ? ਸੋ ਅਗਰ ਸਰਕਾਰ ਦੀ ਦਿਆਨਤਦਾਰੀ ਹੈ ਕਿ ਸਰਕਾਰ ਕਿਸਾਨਾਂ ਪ੍ਰਤੀ ਇਹ ਨੀਤੀ ਲਾਗੂ ਕਰਨੀ ਚਾਹੁੰਦੀ ਹੈ, ਤਾਂ ਇਹ ਡੇ ਟੂ ਡੇ ਬੇਸਿਸ ਦੇ ਉੱਤੇ ਇਹਦੇ ਉੱਤੇ ਡਿਸੀਜਨ ਹੋਣਾ ਚਾਹੀਦਾ। 12 ਮਹੀਨੇ ਜਿਹੜੇ ਲੰਘ ਗਏ ਆ, ਅਗਰ ਤੁਹਾਡਾ ਅਦਾਲਤ ਦੇ ਵਿੱਚ ਕੋਈ ਵੀ ਜਵਾਬ ਦੇਣਾ ਹੋਵੇ ਤੇ ਤੁਸੀਂ ਜਵਾਬ ਨਾ ਦਵੋ ਜਾਂ ਤੁਸੀਂ ਲੇਟ ਹੋ ਜਾਵੋ ਕੋਈ ਕੇਸ ਕਰਨ ਨੂੰ, ਤਾਂ ਫਿਰ ਬਲਵਿੰਦਰ ਜੀ, ਅਦਾਲਤਾਂ ਨਾ ਇੱਕ ਇੱਕ ਦਿਨ ਦਾ ਹਿਸਾਬ ਮੰਗਦੀਆਂ ਨੇ ਕਿ ਤੁਸੀਂ ਪਹਿਲੇ ਦਿਨ ਕਿਉਂ ਨਹੀਂ ਆਏ, ਦੂਜੇ ਦਿਨ ਕਿਉਂ ਨਹੀਂ ਆਏ, ਤੀਜੇ ਦਿਨ ਕਿਉਂ ਨਹੀਂ ਆਏ, ਇੰਨੇ ਦਿਨ ਕਿਉਂ ਸੁੱਤੇ ਰਹੇ? ਤਾਂ ਕੀ ਸਰਕਾਰ ਇਹ ਜਵਾਬ ਦੇਗੀ ਕਿਸਾਨਾਂ ਨੂੰ ਕਿ ਇਹ ਜਿਹੜੇ 12 ਮਹੀਨੇ ਖੇਤੀ ਨੀਤੀ ਦੇ ਖਰੜੇ ਉੱਤੇ ਸਰਕਾਰ ਜਿਹੜੀ ਆ ਚੌਂਕੜੀ ਮਾਰ ਕੇ ਬੈਠੀ ਹੈ, ਸਾਧਾਂ ਵਾਲਾ ਜਿਹੜਾ ਮੱਲਾ ਮਾਰ ਕੇ ਬੈਠੀ ਆ, ਉਹਨਾਂ ਮਹੀਨਿਆਂ ਵਿੱਚ ਸਰਕਾਰ ਨੇ ਕੀ ਕੀਤਾ?
ਜੀ।
ਜੀ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ ਕਿਸਾਨਾਂ ਦੀ, ਜਿੱਥੇ ਜ਼ਮੀਨ ਐਕਵਾਇਰ ਕੀਤੀ ਜਾ ਰਹੀ, ਉੱਥੇ ਅੰਮ੍ਰਿਤਸਰ ਤੋਂ ਇੱਕ ਮਾਮਲਾ ਸਾਹਮਣੇ ਆਇਆ ਬੜਾ ਸਾਹਿਬ। ਅੰਮ੍ਰਿਤਸਰ ਦੇ ਵਿੱਚ ਜਿੱਥੇ ਪ੍ਰਬੰਧਕ ਆਏ ਸੀਗੇ ਜ਼ਮੀਨ ਨੂੰ ਲੈ ਕੇ, ਪਰ ਝੜਪ ਹੋਈ ਹੈ ਕਿਸਾਨਾਂ ਦੀ। ਹਾਲਾਂਕਿ ਜਦੋਂ ਕਿਸਾਨਾਂ ਨੇ ਵਿਰੋਧ ਕੀਤਾ ਤਾਂ ਪ੍ਰਸ਼ਾਸਨ ਵਾਪਸ ਚਲਾ ਗਿਆ ਜੀ।
ਦੇਖੋ, ਪ੍ਰਸ਼ਾਸਨ ਨੇ ਠੀਕ ਕੀਤਾ ਉੱਥੇ, ਕਿਉਂਕਿ ਲੋਕਾਂ ਦਾ ਜਿਹੜਾ ਰੋਹ ਹੈ, ਇਹ ਪਿੰਡ ਪੰਡੋਰੀ ਵੜੈਚਾਂ ਹੈ ਅੰਮ੍ਰਿਤਸਰ ਦੇ ਵਿੱਚ, ਉੱਥੇ ਮਸਲਾ ਸਿਰਫ 6-7 ਕਿੱਲਿਆਂ ਦਾ ਹੀ ਆ, ਕਿਉਂਕਿ ਇਹ ਜਿਹੜੀ ਭਾਰਤਮਾਲਾ ਪ੍ਰੋਜੈਕਟ ਹੈ ਇਹ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੱਲਦੇ ਆ। ਔਰ ਜਦੋਂ ਤੁਸੀਂ ਪੰਜਾਬ ਦੇ ਵਿੱਚ ਟਰੈਵਲ ਕਰਦੇ ਹੋ, ਜੇ ਤੁਸੀਂ ਪਟਿਆਲੇ ਤੋਂ ਜਾਂਦੇ ਹੋ ਬਠਿੰਡੇ ਨੂੰ, ਤੁਹਾਨੂੰ ਭਵਾਨੀਗੜ੍ਹ ਦੇ ਕੋਲੇ ਭਾਰਤਮਾਲਾ ਮਿਲਦੀ ਹੈ।
ਜੀ
ਜੇ ਤੁਸੀਂ ਚੰਡੀਗੜ੍ਹ ਨੂੰ ਜਾਂਦੇ ਹੋ, ਤੁਹਾਨੂੰ ਬਨੂੜ ਦੇ ਕੋਲੇ ਭਾਰਤਮਾਲਾ ਮਿਲਦੀ ਹੈ। ਜੇ ਤੁਸੀਂ ਲੁਧਿਆਣੇ ਨੂੰ ਜਾਂਦੇ ਹੋ, ਤੁਹਾਨੂੰ ਸਰਹੰਦ ਲੰਘਦਿਆਂ ਸਾਰ ਭਾਰਤਮਾਲਾ ਆ ਜਾਂਦੀ ਹੈ। ਬਠਿੰਡੇ ਵੱਲ ਜਾਓ, ਫਿਰੋਜ਼ਪੁਰ ਵੱਲ ਜਾਓ, ਅੰਮ੍ਰਿਤਸਰ ਵੱਲ ਜਾਓ, ਚਾਰੇ ਪਾਸੇ ਮਤਲਬ ਬਹੁਤ ਵੱਡੀਆਂ ਵੱਡੀਆਂ ਸੜਕਾਂ ਜਿਹੜੀਆਂ ਨੇ ਉਹ ਭਾਰਤਮਾਲਾ ਪ੍ਰੋਜੈਕਟ, ਮਤਲਬ ਟਰਾਂਸਪੋਰਟ ਸੜਕੀ ਜਿਹਨੂੰ ਅਸੀਂ ਰੋਡ ਕਮਿਊਨੀਕੇਸ਼ਨ ਕਹਿੰਦੇ ਹਾਂ, ਉਹਦੇ ਨਾਲ ਜੋੜ ਰਿਹਾ। ਅੱਛੀ ਗੱਲ ਹੈ, ਵਿਕਾਸ ਹੋਣਾ ਚਾਹੀਦਾ। ਇਸੇ ਤਰ੍ਹਾਂ ਹੀ ਜਦੋਂ ਤੁਸੀਂ ਪਟਿਆਲੇ ਤੋਂ ਵਾਇਆ ਸਮਾਣਾ ਰੋਹਤਕ ਨੂੰ ਜਾਂਦੇ ਹੋ, ਤੁਹਾਨੂੰ ਇੱਧਰ ਮਿਲਦੀ ਆ, ਪਾਤੜਾਂ ਕੋਲੇ ਭਾਰਤਮਾਲਾ ਪ੍ਰੋਜੈਕਟ ਮਿਲਦੀ ਆ। ਔਰ ਸਾਰਿਆਂ ਪ੍ਰੋਜੈਕਟਾਂ ਦੇ ਉੱਤੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਰੇੜਕਾ ਪਿਆ ਹੋਇਆ, ਕਿਉਂਕਿ ਇੱਕ ਜ਼ਮੀਨ ਦੇ ਉੱਤੇ ਉਹ ਦੇ ਦਿੰਦੇ ਆ 50 ਲੱਖ ਕਿੱਲਾ, ਦੂਸਰੀ ਜ਼ਮੀਨ ਨੂੰ ਦਿੰਦੇ ਆ 5 ਲੱਖ।
ਜੀ
ਪੰਡੋਰੀ ਵੜੈਚਾਂ ਦੇ ਵਿੱਚ ਵੀ ਇਹੀ ਚੱਲਿਆ ਹੋਇਆ ਕਿ ਉੱਥੇ 6-7 ਕਿੱਲੇ ਜ਼ਮੀਨ ਇਹੋ ਜਿਹੇ ਆ ਜਿਨ੍ਹਾਂ ਨੂੰ ਉਹ 1 ਕਰੋੜ ਰੁਪਈਆ ਦੇ ਰਹੇ ਨੇ, ਪਰ ਉਸ ਤੋਂ ਕਹਿੰਦੇ ਆ 30 ਕਿੱਲੇ ਹਟਵੀਂ ਜ਼ਮੀਨ ਆ, ਉਹਨੂੰ ਤੁਸੀਂ 25 ਕਰੋੜ ਰੁਪਈਆ ਕਿੱਲਾ ਦੇ ਰਹੇ ਹੋ। ਤਾਂ ਇਹਦਾ ਇਹ ਕੀ ਹੋਇਆ, ਇੱਕ ਵੱਟ ਦੇ ਨਾਲ 30 ਕਰੋੜ, ਦੂਸਰੀ ਵੱਟ ਦੇ ਨਾਲ 5 ਕਰੋੜ।
ਜੀ
ਹਾਲਾਂਕਿ ਜਿਹੜਾ ਭਾਰਤਮਾਲਾ ਪ੍ਰੋਜੈਕਟ ਚੱਲਣਾ ਹੈ ਉਹ ਕੇਂਦਰ ਸਰਕਾਰ ਦਾ, ਔਰ ਉਹ ਇੱਕੋ ਹੀ ਪਰਪਸ ਦੇ ਲਈ ਵਰਤਿਆ ਜਾਣਾ ਕਿ ਉਹਦੇ ਉੱਤੇ ਜਿਹੜੀਆਂ ਨੇ ਉਹ ਗੱਡੀਆਂ ਚੱਲਣੀਆਂ ਨੇ, ਟਰੱਕ ਚੱਲਣੇ ਆ, ਢੋ ਢੁਆਈ ਹੋਣੀ ਆ। ਜਦੋਂ ਉਹਨੂੰ ਇੱਕ ਪਰਪਸ ਲਈ ਵਰਤਿਆ ਜਾ ਰਿਹਾ ਤਾਂ ਫਿਰ ਜਿਹੜੀ ਜ਼ਮੀਨ ਉਹਦੇ ਵਾਸਤੇ ਲਈ ਜਾ ਰਹੀ ਹੈ ਉਹਦੇ ਉੱਤੇ ਸਾਰਾ ਮੁਆਵਜ਼ਾ ਇੱਕੋ ਜਿਹਾ ਕਿਉਂ ਨਹੀਂ ਦਿੱਤਾ ਜਾ ਰਿਹਾ? ਅੱਜ ਜਿਹੜੇ ਕਿਸਾਨ ਦੀ ਜ਼ਮੀਨ ਅਕਵਾਇਰ ਹੋ ਜਾਂਦੀ ਹੈ, ਕਿਸੇ ਦੀ 10 ਕਿੱਲੇ ਦੀ ਆ, ਕਈ ਲੋਕ ਤਾਂ ਇਹੋ ਜਿਹੇ ਵੀ ਆ ਬਲਵਿੰਦਰ ਜੀ ਜਿਨ੍ਹਾਂ ਦੀ ਜ਼ਮੀਨ 3 ਕਿੱਲੇ 2 ਕਿੱਲੇ ਆ, ਉਹਨਾਂ ਵਿੱਚੋਂ 2.5 ਕਿੱਲੇ ਇੱਧਰ ਆ ਗਈ, ਅੱਧਾ ਕਿੱਲਾ ਇੱਧਰ ਆ ਗਈ।
ਜੀ
ਅੱਧਾ ਕਿੱਲੇ ਚ ਸਿਰ ਸਿਰ ਚ ਮਾਰੂਗਾ ਕਿਸਾਨ ਆਪਣੇ, ਨਾ ਉੱਥੇ ਬੋਰ ਲਾਉਣ ਜੋਗਰਾ, ਨਾ ਉੱਥੇ ਘਰ ਪਾਉਣ ਜੋਗਰਾ, ਨਾ ਉਹਨੂੰ ਬੋਰ ਲੱਗਦਾ, ਰਾਹ ਲੱਗਦਾ, ਨਾ ਉਹਨੂੰ ਕੋਈ ਪਾਣੀ ਦਿੰਦਾ, ਉਹਨੂੰ ਕੌਡੀਆਂ ਦੇ ਭਾਅ ਨਾਲ ਦਿਆਂ ਨੂੰ ਦੇਣੀ ਪੈਂਦੀ ਆ। ਜਿੱਥੇ ਕਈ ਕਿਸਾਨਾਂ ਦੀ ਜ਼ਮੀਨ ਇਸ ਤਰ੍ਹਾਂ ਦੀ ਹੈ, ਰਾਜਮੋਹਨ ਕਾਲੇਕਾ ਸਾਡੇ ਨਾਲ ਹੀ ਇੱਥੇ ਪਟਿਆਲੇ ਦੇ ਪਿੰਡ ਹੈ, ਉਹਦੀ ਜ਼ਮੀਨ ਦੇ ਵਿੱਚ ਦੀ ਸੜਕ ਲੰਘ ਗਈ, ਔਰ ਉਸ ਜ਼ਮੀਨ ਦੇ ਵਿੱਚ ਦੀ ਸੜਕ ਲੰਘਣ ਦਾ ਮਤਲਬ ਉੱਥੋਂ ਪੁਲ ਬਣਨਾ ਬੜਾ ਵੱਡਾ ਜਿਹੜਾ ਉਹ ਚੰਬੋ ਚੋਅ ਦੇ ਉੱਤੇ। ਤਾਂ ਉਹ ਕਹਿੰਦੇ ਆ ਕਿ ਮੇਰੇ ਜ਼ਮੀਨ ਦੇ ਵਿੱਚ ਦੀ ਜਿਹੜੀ ਜ਼ਮੀਨ ਪੁਲ ਬਣਨਾ ਉਹ 26-27 ਫੁੱਟ ਉੱਚਾ ਬਣਨਾ, ਔਰ ਉਹਦੀ ਉਹਨੂੰ ਕਹਿੰਦੇ ਜੀ ਉਹ ਮੁਆਵਜ਼ਾ ਦੇ ਰਹੇ ਆ। ਠੀਕ ਹੈ, ਉਹ ਮੁਆਵਜ਼ਾ ਕਿੰਨਾ ਲੈਣਾ ਉਹ ਬਾਅਦ ਦੇ ਵਿੱਚ ਆ ਕਿ ਉਹਨਾਂ ਨੇ ਕੋਰਟ ਜਾਣਾ ਕਿ ਨਹੀਂ, ਪਰ ਜਿਹੜੀ ਉਹ 26 ਫੁੱਟ ਦੀਵਾਰ ਬਣਨੀ ਹੈ ਉਹ ਸਾਰੀ ਉਮਰ ਜਦੋਂ ਤੱਕ ਇਹ ਜ਼ਮੀਨ ਰਹੂਗੀ, ਉਹ ਜਦੋਂ ਚੜ੍ਹਦੇ ਪਾਸਿਓਂ ਸੂਰਜ ਆਊਗਾ ਤਾਂ ਫਿਰ ਉਹ ਲਹਿੰਦੇ ਵਾਲੇ ਪਾਸੇ ਛਾਂ ਹੋਊਗੀ ਉਹਦੀ ਜ਼ਮੀਨ ਦੇ ਵਿੱਚ 25, 30, 30, 40, 40 ਫੁੱਟ ਤੱਕ, ਉੱਥੇ ਫਸਲ ਨਹੀਂ ਹੋਏਗੀ। ਜਦੋਂ ਚੜ੍ਹਦੇ ਵਾਲੇ ਪਾਸਿਓਂ ਸੂਰਜ ਲਹਿੰਦੇ ਚਲਿਆ ਗਿਆ ਤਾਂ ਫਿਰ ਉਹਦੀ ਛਾਂ ਜਿਹੜੀ ਆ ਉਹ ਚੜ੍ਹਦੇ ਵਾਲੇ ਪਾਸੇ 25, 30, 30 ਫੁੱਟ ਹੋਏਗੀ, ਉੱਥੇ ਉਨੀ ਫਸਲ ਨਹੀਂ ਹੋਣੀ। ਇਸ ਫਸਲ ਦਾ ਮੁਆਵਜ਼ਾ, ਉਹਦੀ ਇਸ ਨੁਕਸਾਨ ਦਾ ਮੁਆਵਜ਼ਾ ਕੌਣ ਦੇਊਗਾ? ਇਹੋ ਜਿਹੇ ਛੋਟੇ ਛੋਟੇ ਬਹੁਤ ਵੱਡੇ ਨੇ। ਫਿਰ ਲੋਕਾਂ ਦੀ ਜ਼ਮੀਨਾਂ ਆ ਗਈਆਂ, ਜਿੱਥੇ ਕੋਈ ਚੋ ਲੰਘਦਾ ਉਹਨੇ ਡਾਕ ਲਾ ਦੇਣੀ ਆ ਪੁਲ ਨੇ ਜਾਂ ਸੜਕ, ਕਿਉਂਕਿ ਬਹੁਤ ਉੱਚੀ ਬਣਾ ਰਿਹਾ। ਅੱਗੇ ਪਾਣੀ ਜਿਹੜਾ ਉਹ 40-50 ਕਿੱਲਿਆਂ 'ਚ ਫੈਲਦਾ ਸੀ, ਹੁਣ ਡਾਕ ਲੱਗਣ ਕਰਕੇ ਉਸੇ ਦੀ ਜ਼ਮੀਨ ਦੇ ਵਿੱਚ ਜਿਹੜੀ ਆ ਖੜ੍ਹਾ ਹੋ ਜਾਊਗਾ ਪਾਣੀ, ਉਹ ਤਾਂ ਫੇਰ ਮਾਰਿਆ ਗਿਆ। ਸਰਕਾਰ ਨੂੰ ਚਾਹੀਦਾ ਇਸ ਗੱਲ ਦਾ ਕਿ ਚੰਗੀ ਤਰ੍ਹਾਂ ਸਰਵੇ ਕਰਾਏ। ਸਾਨੂੰ ਤਾਂ ਇਹ ਪਤਾ ਲੱਗਿਆ ਜਿਹੜੀ ਆ ਪਟਿਆਲੇ ਦੇ ਵਿੱਚੋਂ ਨਾਰਦਰਨ ਬਾਈਪਾਸ ਕੱਢਿਆ ਜਾ ਰਿਹਾ ਸਰਹੰਦ ਰੋਡ ਤੋਂ ਲੈ ਕੇ ਸੰਗਰੂਰ ਰੋਡ ਤੇ, ਇਹਦਾ ਪਤਾ ਲੱਗਿਆ ਕਿ ਸੋਸ਼ਲ ਇੰਪੈਕਟ ਸਟੱਡੀ ਨਹੀਂ ਹੋਈ। ਜਿੱਥੋਂ ਤੱਕ ਸਾਨੂੰ ਜਾਣਕਾਰੀ ਮਿਲੀ ਆ, social impact study Punjabi University Patiala ਸਾਰੇ ਪ੍ਰੋਜੈਕਟਾਂ ਦੀ ਕਰਦੀ ਆ, ਔਰ ਸਾਨੂੰ ਪਤਾ ਲੱਗਿਆ ਕਿ ਇਹਦੀ ਸੋਸ਼ਲ ਇੰਪੈਕਟ ਸਟੱਡੀ ਨਹੀਂ ਹੋਈ। ਜੇ ਹੋਈ ਹੈ ਤਾਂ ਉਹ ਸਾਹਮਣੇ ਆਉਣੀ ਚਾਹੀਦੀ ਹੈ ਕਿ ਉਹਦੇ ਵਿੱਚ ਕੀ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਤੇ ਜ਼ਿਕਰ ਕੀਤਾ ਗਿਆ। ਇਹ ਬਹੁਤ ਵੱਡੀ ਪੰਜਾਬ ਦੀ ਸਾਰੀ ਜ਼ਮੀਨ ਉਪਜਾਊ ਹੈ, ਇੰਚ ਇੰਚ ਜ਼ਮੀਨ ਦਾ ਰੇਟ ਜਿਹੜਾ ਉਹ ਬਹੁਤ ਮਹਿੰਗਾ ਹੈ ਕਿਸਾਨ। ਦੂਸਰੀ ਗੱਲ, ਸਰਕਾਰ ਕਹਿੰਦੀ ਹੈ ਕਿ ਜੀ ਅਸੀਂ ਤੇ ਜ਼ਮੀਨ ਦੇ ਪੈਸੇ ਦੇ ਦਿੱਤੇ ਆ, ਕਿਸਾਨ ਨੂੰ ਪੈਸੇ ਦੇ ਦਿੱਤੇ ਆ, ਹੋਰ ਜ਼ਮੀਨ ਖਰੀਦ ਲੇ। ਤਾਂ ਹੁਣ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਜ਼ਮੀਨ ਹੋਰ ਤਾਂ ਬਣਨੀ ਨਹੀਂ, ਉਹ ਜਿਹੜੀ ਜ਼ਮੀਨ ਕਿਤੋਂ ਖਰੀਦੂਗਾ ਉਹ ਕਿਸੇ ਦੀ ਤਾਂ ਖਰੀਦੂਗਾ, ਭਾਵ ਕਿ ਉੱਥੇ ਕਿਸੇ ਛੋਟੇ ਕਿਸਾਨ ਦੀ ਜ਼ਮੀਨ ਜਾਊਗੀ। ਸੋ ਛੋਟੇ ਕਿਸਾਨ ਖੇਤੀ ਚੋਂ ਬਾਹਰ ਹੋ ਕੇ ਬਾਹਰ ਹੋ ਰਹੇ ਨੇ, ਉਹਨਾਂ ਦੇ ਬੱਚੇ ਜਿਹੜੇ ਆ ਬਾਹਰ ਜਾ ਰਹੇ ਨੇ, ਛੋਟੇ ਕਿਸਾਨਾਂ ਦੀ ਬੁਰੀ ਹਾਲਤ ਹੈ, ਹੋਰ ਉਹ ਵਿਚਾਰੇ ਦਿਹਾੜੀਦਾਰ ਬਣਦੇ ਜਾ ਰਹੇ ਆ। ਆਉਣ ਵਾਲੇ ਸਮੇਂ ਵਿੱਚ ਇੱਕ ਬਹੁਤ ਵੱਡਾ ਸੰਕਟ ਸਾਡੇ ਸਾਹਮਣੇ ਆਊਗਾ ਜਿਹੜਾ ਸਾਨੂੰ ਨਹੀਂ ਦਿਸਦਾ, ਕਿ ਸਾਡੇ ਜਿਹੜੇ ਨੌਜਵਾਨ ਅੱਜ ਕੈਨੇਡਾ ਤੋਂ ਵਾਪਸ ਪਰਤ ਰਹੇ ਨੇ, ਭਾਵ ਉਹਨਾਂ ਨੂੰ ਐਡਮਿਸ਼ਨਾਂ ਨਹੀਂ ਮਿਲ ਰਹੀਆਂ, ਉਹਨਾਂ ਨੇ ਜਦੋਂ 5-4 ਸਾਲਾਂ ਬਾਅਦ ਸੜਕਾਂ ਤੇ ਉਤਰਨਾ ਤਾਂ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਚਲੀਆਂ ਗਈਆਂ ਨੇ ਅੱਜ ਪ੍ਰੋਜੈਕਟਾਂ ਦੇ ਅੰਦਰ, ਉਹਨਾਂ ਦੇ ਪੈਸੇ ਖਤਮ ਹੋਣੇ ਸ਼ੁਰੂ ਹੋਣੇ, ਕਿਉਂਕਿ ਛੋਟਾ ਕਿਸਾਨ ਉਹਦੇ ਪੈਸੇ ਕਿਸੇ ਪਾਸੇ ਲੱਗਦੇ ਨਹੀਂ ਹੈਗੇ, ਖੱਡੀ ਵੜ ਜਾਂਦੇ ਆ। ਉਸ ਤੁਸੀਂ ਭਿਆਨਕ ਸਮੇਂ ਬਾਰੇ ਸੋਚੋ ਉਦੋਂ ਕੀ ਹੋਣਾ। ਸੋ ਸਰਕਾਰ ਨੂੰ ਕਿਸਾਨਾਂ ਦੇ ਮੁਆਵਜ਼ੇ ਸਹੀ ਢੰਗ ਨਾਲ ਬਣਦੇ ਨੈਸ਼ਨਲ ਇੰਟਰਸਟ ਦੇ ਵਿੱਚ ਦੇਣੇ ਚਾਹੀਦੇ ਆ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਸੁਖਪਾਲ ਸਿੰਘ ਖਹਿਰਾ, ਜੋ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਆਮ ਆਦਮੀ ਪਾਰਟੀ ਦੇ ਮੰਤਰੀ Harjot Bains ਦੇ ਉੱਤੇ ਕੀ ਸਵਾਲ ਖੜੇ ਕੀਤੇ ਗਏ ਨੇ। ਤੇ ਦੂਜੇ ਪਾਸੇ ਨਾਲ ਦੀ ਨਾਲ ਗੱਲ ਕਰਦੇ ਸ਼੍ਰੋਮਣੀ ਅਕਾਲੀ ਦੇ ਸੀਨੀਅਰ ਲੀਡਰ Bikram ਸਿੰਘ Majithia ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਵੀ ਕਈ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ ਜੀ।
ਦੇਖੋ, ਇਹ ਮੁੱਦਾ ਜਿਹੜਾ ਅੱਜ ਉੱਠਿਆ, ਕਈ ਮੀਡੀਆ ਦੇ ਵਿੱਚ ਕਾਫੀ ਛਾ ਗਿਆ ਕਿ ਮੋਹਾਲੀ ਦੇ ਇੱਕ ਇੰਸਪੈਕਟਰ ਹਰਜੋਤ ਕੌਰ ਨੇ ਜਿਹੜਾ ਉਹ ਬੜਾ ਵੱਡਾ ਇਲਜ਼ਾਮ ਲਾਇਆ ਕਿ ਮੋਹਾਲੀ ਦੇ ਵਿੱਚ ਜਿਹੜੀ ਆ ਉਹ ਕਾਲ ਸੈਂਟਰ ਸੀ ਇੱਕ ਇਲੀਗਲ ਤੇ ਉਹਦੇ ਵਿੱਚ ਇਲੀਗਲ ਕੰਮ ਹੁੰਦੇ ਸੀ, ਉਹ 100 ਕਰੋੜ ਤੋਂ ਵੱਧ ਦਾ ਘਪਲਾ ਉੱਥੇ ਦੱਸਿਆ ਜਾ ਰਿਹਾ।
ਜੀ,
ਔਰ ਉਹਨੇ ਇਲਜ਼ਾਮ ਲਾਇਆ ਕਿ ਮੈਂ ਉਹਦੀ ਜਿਹੜੀ ਹੈ ਕਰਦੀ ਪਈ ਸੀ ਇਨਕੁਆਇਰੀ, ਇਨਕੁਆਇਰੀ ਕਰਨ ਦੇ ਉਹਦੇ ਕੋਲੋਂ ਖੋਹ ਕੇ ਕਿਸੇ ਨੂੰ ਹੋਰ ਦੇ ਦਿੱਤੀ ਗਈ, ਸਿੱਟ ਬਣਾ ਦਿੱਤੀ ਗਈ। ਔਰ ਉਹ ਇਲਜ਼ਾਮ ਲੱਗਦਾ ਹੈ ਸਾਡੇ ਜਿਹੜੇ ਮੰਤਰੀ ਨੇ Harjot Bains ਹੋਣਾ ਦੇ ਉੱਤੇ, ਕਿਉਂਕਿ Harjot Bains ਹੋਣਾ ਦਾ ਜਿਹੜਾ ਵਿਆਹ ਹੈ ਉਹ ਜੋਤੀ ਯਾਦਵ IPS officer ਉਹਨਾਂ ਨਾਲ ਹੋਇਆ ਹੋਇਆ, ਔਰ ਪਤਾ ਲੱਗਿਆ ਕਿ ਉਹਨਾਂ ਨੇ IPS officer ਨੂੰ ਹੀ ਸਿੱਟ ਦਾ ਮੁਖੀ ਬਣਾ ਦਿੱਤਾ ਔਰ ਉਹਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਉਹ ਇਹਨੂੰ ਵਿਡਰਾ ਕਰ ਲਵੇ ਜਾਂ ਬਿਆਨ ਬਦਲ ਦੇਵੇ। ਇਸ ਤਰ੍ਹਾਂ ਦਾ ਕੁਝ ਦੋਸ਼ ਜਿਹੜੇ ਆ ਉਹ Harjot Bains ਹੋਣਾ ਦੇ ਉੱਤੇ ਲੱਗੇ ਆ। ਔਰ Harjot Bains ਹੋਣਾ ਨੇ ਇੱਕ ਟਵੀਟ ਕੀਤਾ, ਉਹਦੇ ਉੱਤੇ ਕੇਜਰੀਵਾਲ ਸਾਹਿਬ ਦੀ ਫੋਟੋ ਵੀ ਲੱਗੀ ਹੋਈ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਸਾਰੇ ਹੀ ਲੀਡਰਾਂ ਨੂੰ ਕਿਹਾ ਹੋਇਆ ਕਿ ਤੁਸੀਂ ਆਪਣੀ ਆਪਣੀ ਟਵੀਟ ਦੇ ਉੱਤੇ ਜਾਂ ਆਪਣੇ ਆਪਣੇ ਸਟੇਟਸ ਤੇ ਫੋਟੋ ਲਾਓ ਜਿਹਦੇ ਵਿੱਚ ਵਿਖਾਇਆ ਹੋਵੇ ਕਿ ਕੇਜਰੀਵਾਲ ਸਾਹਿਬ ਜੇਲ੍ਹ ਦੇ ਅੰਦਰ ਹੈ। ਤਾਂ ਉਹਦੇ ਉੱਤੇ ਉਹਨਾਂ ਨੇ ਲਿਖਿਆ ਕਿ ਮੈਂ ਕੇਜਰੀਵਾਲ ਸਾਹਿਬ ਦਾ ਸੋਲਜਰ ਹਾਂ, ਔਰ ਉਹਨਾਂ ਨੇ ਆਪਣੀ ਵਾਈਫ ਨੂੰ ਕਿਹਾ ਕਿ ਬਿਲਕੁਲ ਇਮਾਨਦਾਰ ਅਫਸਰ ਹੈ, ਇਹ ਬੇਸਲੈਸ ਨੇ ਸਾਰੇ ਇਲਜ਼ਾਮ ਜਿਹੜੇ ਲਾਏ ਜਾ ਰਹੇ ਆ। ਔਰ ਉਹਨਾਂ ਨੇ ਇਹ ਗੱਲ ਕਹੀ ਆ ਕਿ Harjot Bains ਹੋਣਾ ਨੇ ਕਿ ਕਿਉਂਕਿ ਇਹ ਬੇਸਲੈਸ ਹੈ ਇਲਜ਼ਾਮ, ਇਸ ਕਰਕੇ ਅਸੀਂ ਉਹਨਾਂ ਦੇ ਉੱਤੇ ਜਿਹੜਾ ਉਹ ਡੈਫਾਮੇਸ਼ਨ ਦਾ ਕੇਸ ਕਰਨ ਜਾ ਰਹੇ ਹਾਂ। ਪਰ ਨਾਲ ਦੀ ਨਾਲ ਅੱਜ ਖਹਿਰਾ ਸਾਹਿਬ ਨੇ ਵੀ ਇਹ ਗੱਲ ਉਠਾਈ ਹੈ। ਉਹਨਾਂ ਦੇ ਉਠਾਉਣ ਤੋਂ ਬਾਅਦ ਮਸਲਾ ਜਿਹੜਾ ਰਾਜਨੀਤਿਕ ਬਣ ਗਿਆ, ਔਰ ਜਿਹੜੇ ਰਾਜਨੀਤਿਕ ਹੁੰਦੇ ਆ, ਜਿਵੇਂ ਕਹਿੰਦੇ ਰਾਜਨੀਤਿਕ ਸ਼ਰੀਕਾ, ਸ਼ਰੀਕਾ ਤੇ ਭਾਲਦਾ ਹੁੰਦਾ ਕਿ ਗੁਆਂਢੀਆਂ ਵੱਲੋਂ ਕੋਈ ਨਾ ਕੋਈ ਗੱਲ ਆਵੇ ਤੇ ਅਸੀਂ ਫਿਰ ਭਾਂਬੜ ਦੇ ਵਿੱਚ ਅਸੀਂ ਵੀ ਚਾਰ ਦਾਣੇ ਸੁੱਟੀਏ, ਤੇ ਰਾਜਨੀਤੀ ਦੇ ਵਿੱਚ ਹੁੰਦਾ ਹੀ ਇਹ ਆ।
ਜੀ ਮਚਾ ਦੀ
ਉਧਰੋਂ ਜਿੱਥੇ ਬੋਲੇ ਆ ਖਹਿਰਾ ਸਾਹਿਬ, ਉੱਥੇ ਨਾਲ ਦੀ ਨਾਲ ਅੱਜ ਆਪਣੇ Bikram Majithia ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਤੇ ਕੀਤੀ ਸੀ ਮਹਿੰਗਾਈ ਵਾਲੇ ਮੁੱਦੇ ਤੇ, ਪਰ ਉਹ ਬਿੱਟੂ ਜੀ ਉਹਨਾਂ ਨੇ ਉਹ ਖਿੱਚ ਕੇ ਲੈ ਗਏ ਫਿਰ ਇਧਰਲੇ ਪਾਸੇ।
ਜੀ,
Harjot Bains ਹੋਣਾ ਉੱਤੇ ਉਹਨਾਂ ਨੇ ਕਾਫੀ ਜਿਹੜਾ ਉਹ ਤੰਜ਼ ਕੀਤੀ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਮਾਨ ਸਾਹਿਬ ਕਹਿੰਦੇ ਸੀ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਆ ਉਹ ਪੁਰਾਣੀ ਸਰਕਾਰ ਹੈ, ਉਹਨੇ ਜਿਹੜੇ ਵੱਡੇ ਵੱਡੇ ਗੈਂਗਸਟਰ ਡੱਕੇ ਹੋਏ ਸੀ, ਅਸੀਂ ਉਹਨਾਂ ਕੋਲੋਂ ਪੈਸੇ ਲਵਾਂਗੇ, ਵਾਪਸ ਮੁੜਾਵਾਂਗੇ। ਤੇ ਸੁੱਖੀ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਹੋਣਾ ਦਾ ਨਾਂ ਵੀ ਲਿਆ ਤੇ ਉਹਨਾਂ ਕਿਹਾ ਕਿ ਸੁੱਖੀ ਰੰਧਾਵਾ ਹੋਣਾ ਦੇ ਨਾਲ ਲੱਗਦਾ ਇਹਨਾਂ ਦੀ ਕੋਈ ਸੈਟਿੰਗ ਹੋ ਗਈ ਆ ਹੁਣ, ਕਿਉਂਕਿ ਮੁਖਤਾਰ ਅੰਸਾਰੀ ਵਾਲਾ ਜਿਹੜਾ ਮਸਲਾ ਸੀ ਉਹਦੇ ਵਿੱਚ ਕਿਹਾ ਸੀ ਕਿ ਅਸੀਂ ਪੈਸੇ ਵਾਪਸ ਲਵਾਂਗੇ ਜਿਹੜੇ ਵਕੀਲਾਂ ਦੇ ਉੱਤੇ ਖਰਚੇ ਗਏ।
ਵਾਪਸ
ਫਿਰ ਉਹਨਾਂ ਨੇ ਬੜਾ ਇਲਜ਼ਾਮ ਵੱਡਾ ਲਾਇਆ ਮਜੀਠੀਆ ਸਾਹਿਬ ਨੇ Bhagwant Mann ਹੋਣਾ ਤੇ ਕਿ ਵੀ ਦਾਰੂ ਪੀ ਕੇ ਪੈ ਜਾਂਦੇ ਆ, ਬਹੁਤ ਵਾਰੀ ਪਹਿਲਾਂ ਵੀ ਲੱਗ ਚੁੱਕਿਆ ਆ। ਪਰ ਉਹਨਾਂ ਨੇ ਨਾਲ ਦੀ ਨਾਲ ਇਹ ਗੱਲ ਕਹੀ ਕਿ ਜਿਹੜੀ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ, ਉਹਦੇ ਨਾਲ ਕਹਿੰਦੇ ਸੰਬੰਧਿਤ ਕੁਝ ਵੀਡੀਓਜ਼ ਉਹਨਾਂ ਕੋਲੇ ਹੋਰ ਵੀ ਹੈਗੀਆਂ ਨੇ ਔਰ ਬੜੇ ਉਹ ਮਤਲਬ ਦ੍ਰਿੜਤਾ ਨਾਲ ਕਹਿ ਰਹੇ ਸੀ ਕਿ ਉਹਨਾਂ ਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਇੱਕ ਜਦੋਂ ਬਿਸ਼ਨੋਈ ਨੂੰ ਇੱਥੇ ਕਿਤੇ ਲੈ ਕੇ ਆਏ ਸੀ ਤਾਂ ਉਹਨੂੰ ਕਹਿੰਦੇ ਉਹਨਾਂ ਨੇ ਇੱਥੇ ਸ਼ਾਪਿੰਗ ਮਾਲ ਵਿੱਚ ਰਾਤ ਨੂੰ ਸ਼ਾਪਿੰਗ ਵੀ ਕਰਾਈ ਹੈ, ਉਹ ਵੀ ਵੀਡੀਓ ਕਹਿੰਦੇ ਆ ਗਈ ਹੈ।
ਜੀ।
ਬਿਸ਼ਨੋਈ ਨੂੰ ਜਦੋਂ ਕਹਿੰਦੇ ਉਹ ਇੰਟਰਵਿਊ ਲਈ ਲੈ ਕੇ ਆਏ ਕਿਤੇ ਇੱਥੇ, ਉਦੋਂ ਉਹ ਕਹਿੰਦੇ ਰਾਤ ਨੂੰ 10 ਵਜੇ ਬਿਸ਼ਨੋਈ ਨੂੰ ਇੱਕ ਸ਼ਾਪਿੰਗ ਮਾਲ ਵਿੱਚ ਇੰਟਰਵਿਊ ਵੀ ਕਰਾਈ ਆ, ਕਹਿੰਦੇ ਉਹ ਵੀ ਵੀਡੀਓ ਆ ਗਈ ਹੈ। ਇੱਕ ਵੀਡੀਓ ਹੋਰ ਉਹਨਾਂ ਕਹੀ ਆ, ਉਹ ਕਹਿੰਦੇ ਮੈਂ ਕਹਿੰਦਾ ਕਿ ਮਾਨ ਸਾਹਿਬ ਤੁਸੀਂ ਆਪ ਹੀ ਰਿਲੀਜ਼ ਕਰ ਦਿਓ ਇਹ ਵੀਡੀਓ, ਨਹੀਂ ਤਾਂ ਫਿਰ ਸਾਨੂੰ ਕਹਿੰਦੇ ਕਰਨੀ ਪੈਣੀ ਆ। ਇਹ ਬਹੁਤ ਵੱਡਾ ਇਲਜ਼ਾਮ ਉਹਨਾਂ ਨੇ ਲਾਇਆ ਹੈ। ਔਰ ਵੈਸੇ ਸਰਕਾਰ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਬਿਲਕੁਲ ਚੁੱਪ ਹੈ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ। ਹਾਲਾਂਕਿ ਉਹਨਾਂ ਦੇ ਹੀ ਇੱਕ ਡੀਜੀਪੀ ਨੇ ਜਿਹੜੀ ਹੈ ਉਹ ਹਾਈ ਕੋਰਟ ਦੇ ਵਿੱਚ ਇਹ ਗੱਲ ਜਾ ਕੇ ਮੰਨੀ ਹੈ ਔਰ ਲਿਖਤੀ ਰੂਪ ਵਿੱਚ ਦਿੱਤਾ ਕਿ Lawrence Bishnoi ਜਿਹੜਾ ਗੈਂਗਸਟਰ ਜੇਲ੍ਹ 'ਚ ਬੰਦ ਹੈ, ਉਹਦੀ ਇੰਟਰਵਿਊ ਮੋਹਾਲੀ ਖਰੜ ਦੇ ਵਿੱਚ IS ਜਿਹੜੀ ਹੈ ਕਿ CIA staff ਦੇ ਵਿੱਚ ਹੋਈ ਹੈ, ਦੂਸਰੀ ਰਾਜਸਥਾਨ ਦੇ ਵਿੱਚ ਹੋਈ ਹੈ। ਏਡੀ ਵੱਡੀ ਘਟਨਾ ਹੋ ਜੇ, ਸਰਕਾਰ ਉਹਦੇ ਉੱਤੇ ਕੋਈ ਬਿਆਨ ਨਾ ਦੇਵੇ, ਜਦੋਂ ਕਿ ਪਹਿਲਾਂ ਦਾਅਵੇ ਉਹ ਕਰਦੇ ਸੀ। ਮਾਨ ਸਾਹਿਬ ਨੇ ਕਿਹਾ ਸੀ ਕਿ ਦੋਨੋਂ ਹੀ ਇੰਟਰਵਿਊ ਜਿਹੜੀਆਂ ਨੇ ਉਹ ਪੰਜਾਬ 'ਚ ਨਹੀਂ ਹੋਈਆਂ। ਇਹਦੇ ਨਾਲ ਨਾਲ ਫਿਰ ਉਹਨਾਂ ਨੇ ਲਾ ਐਂਡ ਆਰਡਰ ਦਾ ਮਸਲਾ ਜ਼ਰੂਰ ਚੁੱਕਿਆ, ਜਿੱਥੇ ਉਹਨਾਂ ਦੇ ਲਾ ਐਂਡ ਆਰਡਰ ਮਸਲੇ ਦੇ ਵਿੱਚ ਦਮ ਲੱਗਦਾ ਹੈ, ਕਿਉਂਕਿ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇੱਕ NRI ਦੇ ਪਰਿਵਾਰ ਦੇ ਉੱਤੇ ਮੈਰਿਜ ਪੈਲਸ ਦੇ ਵਿੱਚ ਹਮਲਾ ਹੋਇਆ ਸੀ, ਤੁਹਾਨੂੰ ਯਾਦ ਹੋਣਾ। ਪਿਛਲੇ ਦਿਨਾਂ ਦੇ ਵਿੱਚ ਇੱਕ ਵਪਾਰੀ, ਇੱਕ ਆੜ੍ਹਤੀਏ ਤੋਂ 4-5 ਕਰੋੜ ਰੁਪਏ ਦਾ ਉਹਨਾਂ ਨੇ ਫਿਰੌਤੀ ਮੰਗੀ ਹੈ ਗੈਂਗਸਟਰਾਂ ਨੇ, ਔਰ ਉਹ ਬਚ ਗਿਆ, ਸ਼ਾਇਦ ਜੰਡਿਆਲੇ ਦੇ ਵਿੱਚ ਹੋਈ ਸ਼ਾਇਦ ਘਟਨਾ ਹੈ। ਔਰ ਉਹਨਾਂ ਕਿਹਾ ਕਿ ਹੁਣ ਤਾਂ ਤੂੰ ਬਚ ਗਿਆ, ਅਗਲੀ ਵਾਰੀ ਬਚਦਾ ਨਹੀਂ। ਇੱਕ ਮਜੀਠੀਆ ਸਾਹਿਬ ਨੇ ਅੰਮ੍ਰਿਤਸਰ ਦੀ ਗੱਲ ਕੀਤੀ ਹੈ, ਮਜੀਠ ਮੰਡੀ ਦੀ, ਜਿੱਥੇ ਡਰਾਈ ਫਰੂਟ ਵਿਕਦਾ, ਉੱਥੇ ਕਹਿੰਦੇ ਇੱਕ ਸਟੋਰ ਦੇ ਵਿੱਚੋਂ 5 ਕਰੋੜ ਰੁਪਏ ਦਾ ਸਾਰਾ ਸਮਾਨ ਰਾਤ ਨੂੰ ਚੋਰੀ ਹੋ ਗਿਆ। ਔਰ ਇੱਕ ਬਜ਼ੁਰਗ ਉੱਥੇ ਨੇ, ਬਜਾਜ ਸਾਹਿਬ, 85 ਸਾਲਾਂ ਦੇ ਆ ਉਹ ਕਹਿੰਦੇ ਮੇਰੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਮੈਂ ਚੋਰੀ ਕਦੇ ਨਹੀਂ ਵੇਖੀ ਕਿ ਸਾਰਾ ਕੁਝ ਹੀ ਸਾਫ਼ ਕਰਕੇ ਲੈ ਗਏ ਹੁਣ। ਇਸੇ ਤਰ੍ਹਾਂ ਅੱਜ ਉਹਨਾਂ ਨੇ ਗੱਲ ਕੀਤੀ ਹੈ ਇੱਕ ਦੋ ਥਾਵਾਂ ਤੇ ਹੋਰ ਫਿਰੋਜ਼ਪੁਰ ਦੀ ਵੀ ਗੱਲ ਕੀਤੀ ਹੈ ਕਿ ਜਿੱਥੇ ਕੁਝ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ ਨੇ ਕਿ ਦਿਨ ਦਿਹਾੜੇ ਗੋਲੀ ਚੱਲਦੀ ਹੈ, ਬੰਦੇ ਫੜੇ ਨਹੀਂ ਜਾਂਦੇ, ਭੱਜ ਜਾਂਦੇ ਆ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਣਾ, ਲੁਧਿਆਣੇ ਦੇ ਵਿੱਚ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਵਿਅਕਤੀਆਂ ਨੇ ਇੱਕ ਵਿਅਕਤੀ ਨੂੰ ਬਾਜ਼ਾਰ ਦੇ ਵਿੱਚ ਖਿਲਾਰ ਕੇ ਬੁਰੀ ਤਰ੍ਹਾਂ ਜਿਹੜਾ ਉਹਦੇ ਉੱਤੇ ਕਿਰਪਾਨਾਂ ਨਾਲ ਵਾਰ ਕੀਤਾ ਸੀ। ਇਹੋ ਜਿਹੀਆਂ ਹੋਰ ਵੀ ਘਟਨਾਵਾਂ ਹੋਈਆਂ ਨੇ ਇਹ ਗੱਲਾਂ ਮਾਨ ਸਾਹਿਬ ਦੀ ਸਰਕਾਰ ਵਾਸਤੇ ਚੈਲੰਜ ਹੈ ਕਿ ਲੋਕ ਜੇ ਸਵਾਲ ਉਠਾ ਰਹੇ ਨੇ ਤਾਂ ਤੁਸੀਂ ਸਿਰਫ ਇਹ ਕਹਿ ਦੇਣਾ ਕਿ ਯੂਪੀ ਦੇ ਵਿੱਚ ਕ੍ਰਾਈਮ ਵੱਧ ਹੈ ਜਾਂ ਬਿਹਾਰ ਦੇ ਵਿੱਚ ਕ੍ਰਾਈਮ ਵੱਧ ਆ, ਇਹ ਤੁਲਨਾ ਕਰਨ ਦਾ ਸਮਾਂ ਨਹੀਂ ਹੈਗਾ।
ਜੀ।
ਇਹ ਲੋਕਾਂ ਦੀ ਸੁਰੱਖਿਆ ਦਾ ਸਮਾਂ ਹੈਗਾ ਕਿ ਉਹਨਾਂ ਨੂੰ ਸੁਰੱਖਿਆ ਤੁਸੀਂ ਕਿਵੇਂ ਦੇਣੀ ਹੈ। ਸੁਰੱਖਿਆ ਦੇਣੀ ਹੈ, ਨਾਲ ਨਾਲ ਲੋਕਾਂ ਨੂੰ ਜਿਹੜਾ ਉਹ ਆਸਾਨ ਕਰਨੀ ਹੈ ਜ਼ਿੰਦਗੀ, ਕਿਉਂਕਿ ਮਸਲਾ ਇਹ ਉੱਠ ਕੇ ਆਇਆ ਕਿ ਜਿਹੜੀਆਂ ਸਹੂਲਤਾਂ ਸਰਕਾਰ ਨੇ ਲੋਕਾਂ ਨੂੰ ਦਿੱਤੀਆਂ ਸੀ ਉਹਨਾਂ ਕਰਕੇ ਹੁਣ ਸਰਕਾਰ ਦਾ ਜਿਹੜਾ ਉਹ ਦਮ ਘੁੱਟਣ ਲੱਗ ਪਿਆ, ਕਿਉਂਕਿ ਪੈਸਾ ਕਿੱਥੋਂ ਆਊਗਾ। ਸੋ ਇਸ ਕਰਕੇ ਜਿਹੜਾ ਚੰਨੀ ਸਰਕਾਰ ਨੇ 3 ਰੁਪਈਏ ਦਾ ਐਲਾਨ ਕੀਤਾ ਸੀਗਾ 7 ਕਿਲੋਵਾਟ ਤੱਕ ਦੇ ਲੋਕਾਂ ਨੂੰ, ਉਹ ਵਾਪਸ ਲੈ ਲਿਆ ਸਰਕਾਰ ਨੇ ਕੱਲ੍ਹ। ਡੀਜ਼ਲ ਵਧਾ ਦਿੱਤਾ 92 ਪੈਸੇ, ਪੈਟਰੋਲ 61 ਪੈਸੇ ਵਧਾ ਦਿੱਤਾ, ਔਰ ਇਹਦੇ ਨਾਲ ਨਾਲ ਪਿਛਲੇ ਦਿਨਾਂ ਦੇ ਵਿੱਚ ਮੋਟਰ ਗੱਡੀਆਂ ਦੇ ਉੱਤੇ ਜਿਹੜਾ ਉਹ ਗ੍ਰੀਨ ਟੈਕਸ ਲਾ ਦਿੱਤਾ। ਤੇ ਜੇ ਇਹ ਹਾਲਤ ਹੈ ਤਾਂ ਫੇਰ ਸਰਕਾਰ ਇਹ ਦਾਅਵਾ ਕਿਵੇਂ ਕਰਦੀ ਹੈ ਕਿ ਉਹ ਲੋਕਾਂ ਨੂੰ ਮੁਫਤ ਰਾਸ਼ਨ ਦੇਵੇਗੀ, ਉਹ ਲੋਕ ਆਉਣ ਵਾਲੇ ਸਮੇਂ ਵਿੱਚ 1000 ਰੁਪਈਆ ਵੀ ਦੇਵੇਗਾ ਬੀਬੀਆਂ ਨੂੰ, ਔਰ ਫਿਰ ਨਾਲ ਦੀ ਨਾਲ ਫ੍ਰੀ ਦਵਾਈਆਂ, ਫ੍ਰੀ ਸਭ ਕੁਝ ਮਿਲਣਾ ਚਾਹੀਦਾ, ਪਰ ਇਹਦੇ ਨਾਲ ਸਟੇਟ ਦਾ, ਰਾਜ ਦਾ ਜਿਹੜਾ ਫਾਈਨੈਂਸ਼ੀਅਲ ਸਟੇਟਸ ਹੈ ਉਹ ਵੀ ਧਿਆਨ ਵਿੱਚ ਰੱਖਣ ਦੀ ਬਹੁਤ ਲੋੜ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਵੜਾ ਸਭ ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਸਾਡੇ ਦਰਸ਼ਕਾਂ ਦਾ ਵੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ, ਜਿਨ੍ਹਾਂ ਪ੍ਰੋਗਰਾਮ ਸੁਣਿਆ, ਪ੍ਰੋਗਰਾਮ ਦੇ ਵਿੱਚ ਕਮੈਂਟ ਕਰਿਆ ਕਰੋ ਤੇ ਪ੍ਰੋਗਰਾਮ ਨੂੰ ਲਾਈਕ ਕਰਿਆ ਕਰੋ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।